ਮੁਹਾਲੀ ਦੇ ਵਿੱਚ ਈਡੀ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਬਿਲਡਰ ਜਰਨੈਲ ਸਿੰਘ ਬਾਜਵਾ ਦੀ ਚੁਰੰਜਾ ਦਸ਼ਮਲਵ ਇੱਕ ਛੇ ਲੱਖ ਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਵੱਡੀ ਕਾਰਵਾਈ ਕੀਤੀ ਹੈ। ਜਰਨੈਲ ਸਿੰਘ ਬਾਜਵਾ ਤੇ ਧੋਖਾਧੜੀ ਤੋਂ ਜਿਹੜੇ ਨੇ ਧੋਖਾਧੜੀ ਦੇ ਪਹਿਲਾਂ ਤੋਂ ਕਈ ਮਾਮਲੇ ਦਰਜ ਨੇ। ਹੁਣ ਤੱਕ ਬਾਜਵਾ ਨੇ ਕਈ ਲੋਕਾਂ ਦੇ ਨਾਲ ਕਰੋੜਾਂ ਦੀ ਧੋਖਾਧੜੀ ਕੀਤੀ ਹੈ ਤੇ ਵੀਹ ਸੌ ਬਾਈ ਦੇ ਵਿੱਚ ਵੀ ਜਰਨੈਲ ਸਿੰਘ ਬਾਜਵਾ ਦੀ ਗ੍ਰਿਫਤਾਰੀ ਹੋਈ ਸੀ। ਸੋ ਹੁਣ ਮੁੜ ਤੋਂ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਕਾਰਵਾਈ ਕਰਦਿਆਂ ਪ੍ਰਾਪਰਟੀ ਜ਼ਬਤ ਕੀਤੀ ਹੈ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਦੀ ਵੱਡੀ ਕਾਰਵਾਈ। ਸੋ ਫੋਨ ਲਾਈਨ ਤੇ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੁੜੇ ਨੇ। ਮਨੋਜ, ਐਨਫੋਰਸਮੈਂਟ ਡਾਇਰੈਕਟੋਰੇਟ ਨੇ ਜਿਹੜੀ ਵੱਡੀ ਕਾਰਵਾਈ ਕੀਤੀ ਹੈ, ਜਰਨੈਲ ਸਿੰਘ ਬਾਜਵਾ ਦੀ ਪ੍ਰਾਪਰਟੀ ਜ਼ਬਤ ਕੀਤੀ ਹੈ, ਕੀ ਕੁਝ ਖਾਸ ਅਪਡੇਟ ਹੈ ਤੁਹਾਡੇ ਕੋਲ?
ਹਾਂ ਬਿਲਕੁਲ, ਦੇਖੋ ਕਿ ਆਪਣਾ ਗੁਰਪ੍ਰੀਤ, ਜੋ ਜਰਨੈਲ ਸਿੰਘ ਬਾਜਵਾ ਹੈ, ਸੰਨੀ ਇਨਕਲੇਵ ਦੇ ਬਾਜਵਾ ਡਿਵੈਲਪਰ ਦੇ ਮਾਲਕ ਨੇ, ਤੇ ਇਹਨਾਂ ਨੂੰ ਲੈ ਕੇ ਕਾਫੀ ਕੇਸ ਚੱਲਦੇ ਸੀ, ਛੋਟੇ ਛੋਟੇ ਕੇਸ ਦਰਜ ਸੀਗੇ ਤੇ ਪੁਲਿਸ ਇਹਦੀ ਜਾਂਚ ਕਰਦੀ ਸੀਗੀ ਤੇ ਇਹਦੇ ਵਿੱਚ ਕਈ ਵਾਰੀ ਇਹ ਜੇਲ੍ਹ ਵੀ ਗਏ ਹੈਗੇ ਨੇ। ਤੇ ਇਹਦੀ ਗੱਲ ਸਭ ਤੋਂ ਬੜੀ ਸਾਹਮਣੇ ਆਈ ਸੀ ਕਿ ਕਿ ਜਿਹੜੇ ਲੋਕਾਂ ਤੋਂ ਹੈ ਕਿ ਕਿਸੇ ਨੂੰ ਪਲਾਟ ਦਿਖਾਣਾ, ਕੋਈ ਹੋਰ ਮਿਲਣਾ ਉਹਨੂੰ ਹੈ ਨਹੀਂ, ਉਹਨੂੰ ਪੋਜੈਸ਼ਨ ਨਹੀਂ ਮਿਲਣਾ, ਪੈਸੇ ਲੈ ਲੈਣੇ, ਪੈਸੇ ਲੈ ਕੇ ਨਹੀਂ ਦੇਣੇ। ਤੇ ਕੰਜ਼ਿਊਮਰ ਕੋਰਟ ਨੇ ਵੀ ਕਈ ਜਿਹੜੇ ਮਸਲੇ ਸੀ ਉਹਦੇ ਵਿੱਚ ਵੀ ਇਹਨਾਂ ਨੂੰ ਪੈਸੇ ਵਾਪਸ ਕਰਨ ਵਾਸਤੇ ਕਿਹਾ ਥਾ। ਤੇ ਇਸ ਨੂੰ ਲੈ ਕੇ ਜਿਹੜੀ ਸੀਗੀ ਈਡੀ ਸੀਗੀ, ਜਦੋਂ ਸਾਰੀਆਂ ਐਫ ਆਈ ਆਰ ਦੇਖੀਆਂ ਤਾਂ ਈਡੀ ਨੇ ਇਸ ਮਾਮਲੇ ਨੂੰ ਲੈ ਕੇ ਜਾਂਚ ਕਰਨੀ ਸ਼ੁਰੂ ਕੀਤੀ ਤੇ ਜਦੋਂ ਜਾਂਚ ਕਰਨ ਲਈ ਇਹਨਾਂ ਦੇ ਘਰ ਆਈ ਸੀਗੀ ਤਾਂ ਉਸ ਟਾਈਮ ਇਹਨਾਂ ਦੇ ਪੈਸੇ ਜਿਹੜੇ ਸੀਗੇ ਤਕਰੀਬਨ ਤਕਰੀਬਨ ਚੁਰੰਜਾ ਲੱਖ ਰੁਪਏ ਸੀਗੇ, ਉਹ ਉੱਥੇ ਜ਼ਬਤ ਕੀਤੇ ਗਏ ਸੀਗੇ। ਤੇ ਉਹ ਜਿਹੜੇ ਪੈਸੇ ਸੀਗੇ ਉਸ ਉਸ ਟਾਈਮ ਦੀ ਕੇਸ ਪ੍ਰਾਪਰਟੀ ਸੀਗੀ। ਤੇ ਹੁਣ ਈਡੀ ਨੇ ਉਹਨਾਂ ਦੇ ਉਹ ਜਿਹੜੀ ਸਾਰੀ ਪੈਸੇ ਸੀ, ਜਿਹੜੀ ਜਿਹੜੀ ਸੰਪਤੀ ਉੱਥੋਂ ਜ਼ਬਤ ਹੋਈ ਸੀ, ਉਹਨਾਂ ਨੂੰ ਉਹਨਾਂ ਨੇ ਆਪਣੇ ਕੋਲ ਹੁਣ ਪੂਰੀ ਤਰ੍ਹਾਂ ਸੀਜ਼ ਕਰ ਲਿਆ ਤੇ ਹੁਣ ਉਹਨਾਂ ਨੂੰ ਨਹੀਂ ਦਿੱਤੀ ਜਾਵੇਗੀ।
ਠੀਕ ਹੈ
ਤੇ ਇਸ ਤੋਂ ਗੱਲ ਸਾਫ਼ ਸੀ ਕਿ ਲੋਕਾਂ ਨਾਲ ਜਿਹੜੀ ਧੋਖਾਧੜੀ ਦਾ ਮਸਲਾ ਸੀਗਾ ਉਹਨੂੰ ਲੈ ਕੇ ਈਡੀ ਦੀ ਕਾਰਵਾਈ ਸੀਗੀ ਤੇ ਤਿੰਨ ਕਰੋੜ ਤੋਂ ਉੱਪਰ ਜਿਹੜਾ ਲੋਕਾਂ ਨਾਲ ਧੋਖਾਧੜੀ ਕਰਨ ਦੀ ਗੱਲਾਂ ਸਾਹਮਣੇ ਆਈਆਂ ਸੀਗੀਆਂ। ਜੀ ਗੁਰਪ੍ਰੀਤ।
ਠੀਕ ਹੈ ਠੀਕ ਹੈ ਮਨੋਜ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਪ੍ਰਾਪਰਟੀ ਜ਼ਬਤ ਕੀਤੀ ਗਈ ਤੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।